ਮਤਲਬ ਆਪਣਾ ਬਲੌਗ।
ਫੋਟੋਗ੍ਰਾਫਰ ਜੀ ਪਹੁੰਚ ਚੁੱਕੇ ਨੇ।
ਲਓ ਜੀ, ਆਪਾਂ ਸ਼ੂਟ ਵੀ ਕਰਾਂਗੇ ਤੇ ਆਪਾਂ ਮੱਥਾ ਟੇਕਣ ਪਹੁੰਚ ਗਏ। ਬੜਾ ਥੋੜਾ ਲੇਟ ਹੋ ਗਏ, ਤਾਂ ਕਰਕੇ ਜਲਦੀ ਆ ਥੋੜੀ ਥੋੜੀ ਵੀਡੀਓ ਬਣਾਵਾਂਗੇ ਆਪਾਂ। ਪੰਡ ਜੀ।
ਜੈ ਹੋ।
ਜੈ ਹੋ ਪੰਡ ਜੀ।
ਪੁਸ਼ਟੀ ਵਰਧਨਮ ਮੰਗਲਮ।
ਲਓ ਜੀ, ਮੰਦਿਰ ਦਾ ਵਿਊ ਸੀ।
ਸ਼ੁਭ ਕਾਮਨਾ ਹੈ।
ਆਪਾਂ ਪਹਿਲਾਂ ਮੱਥੇ ਟੇਕਦੇ ਹਾਂ, ਫਿਰ ਆਪਾਂ ਵੀਡੀਓ ਬਣਾਉਂਦੇ ਹਾਂ। ਚਲੋ ਜੀ। ਲਓ ਜੀ, ਆਪਾਂ ਆਪਣੀ ਮੋਟਰ ਤੇ ਆਏ ਸੀ।
ਹਾਂ, ਚਾਹੀਦੀ ਵੀ ਆ।
ਸਾਗ ਲਾਉਣ। ਲਓ ਜੀ, ਧਿਆਨ ਨੇ ਲਾਤਾ, ਮੈਨੇ ਲਾਤਾ। ਲਓ ਜੀ ਤੁਸੀਂ।
ਚਰਾਗਾ ਵੀ ਨਹੀਂ ਬਣਾਈ?
ਬਣਾ ਲਈ ਜੀ, ਬਣਾ ਲਈ।
ਹੈਂ?
ਲਓ ਜੀ, ਅੰਦਰ ਸਫਾਈ ਪੂਰੀ ਕਰ ਰੱਖੀ ਵੀ ਆ।
ਹਾਂ।
ਬਾਹਰ ਵੀ ਪੂਰੀ ਆ। ਲਓ ਵੀ, ਬੰਬ ਪਟਾਕੇ ਲੈਣ ਲੱਗ ਗਏ ਬਾਈ ਹੋਣੀ, ਮੱਥਾ ਟੇਕਣ ਵਾਗੇ। ਆਪਾਂ ਆ ਗਏ ਸੀ ਹੁਣ ਮਾੜੀ ਤੇ ਮੱਥਾ ਟੇਕਣ, ਖੇੜੇ ਤੇ ਮੱਥਾ ਟੇਕਣ। ਲਓ ਜੀ, ਵਿਊ ਦੇਖੋ ਤੁਸੀਂ। ਲਓ ਜੀ, ਤੁਹਾਨੂੰ ਲੈ ਕੇ ਆਪਾਂ ਜਾਂਦੇ ਆ ਸਿੱਧਾ। ਸਾਡੇ ਕੇ ਆ ਗਏ ਬਾਈ। ਵਧੀਆ ਵਧੀਆ। ਲੈ ਵੀ ਮੱਥਾ ਟੇਕ ਕੇ ਆਏ ਮੁੰਡੇ। ਹੈਪੀ ਦੀਵਾਲੀ ਵੀਰੇ, ਹੈਪੀ ਦੀਵਾਲੀ। ਹੋਰ ਠੀਕ? ਹੈਪੀ ਵਿਸਾਖੀ ਵੀਰੇ, ਹੈਪੀ ਵਿਸਾਖੀ।
ਹੈਪੀ ਹੋਲੀ ਵੀਰੇ। ਹੋਰ?
ਐਨ।
ਹੋਰ ਸਾਤੋਂ ਕੋਈ ਸਵਾਲ ਪੁੱਛ ਲਓ ਪਿੰਡ ਬਾਰੇ।
ਨਹੀਂ ਵੀਰੇ, ਫਿਰ ਔਖਾ ਮੇਰਾ ਹੋ ਜਾਂਦਾ।
ਨਹੀਂ, ਸਾਤੋਂ ਕੋਈ ਸਵਾਲ ਪੁੱਛ ਲਓ।
ਨਹੀਂ।
ਸਵਾਲ ਤਾਂ ਕੋਈ ਪੁੱਛ ਲੈ ਸਾਤੋਂ ਪਿੰਡ ਵਾਲਾ।
ਓਏ ਆਪ ਹੀ ਉਲਝ ਜੂ।
ਕੋਈ ਸਵਾਲ ਤਾਂ ਪੁੱਛ ਲੈ, A to Z ਸਵਾਲ।
ਹੁਣ A to Z ਹੋਈ ਵੀ ਆ।
A to Z ਮੱਥਾ ਟੇਕਣਾ, A to Z ਮੱਥਾ ਟੇਕਣਾ ਸੀ ਨੇ ਸ਼ੁਰੂ ਤੋਂ ਲੈ ਕੇ।
ਲਓ ਵੀ, ਆਪਾਂ ਟੋਬੇ ਤੇ ਪਹੁੰਚ ਗਏ।
ਉਹ ਦੇਖੀ।
ਉਹ ਦੇਖੀ।
ਪੈਰ ਰੱਖ ਕੇ।
ਹਾਂ, ਮਾਤਾ ਰਾਣੀ ਦੇ ਚੱਲੇ। ਡੈਡੀ ਨਾਲ ਆਇਆ ਵਾ ਮੁੰਡਾ। ਹੈਪੀ ਦੀਵਾਲੀ।
ਹੈਪੀ ਦੀਵਾਲੀ।
ਹੈਂ? ਬੱਕਦਾ ਬੱਕਦਾ ਬਾਈ।
ਮਾੜੀ ਦੇ ਆ ਗਏ ਦੀ ਬਲੌਗ ਥੋੜਾ ਜਿਹਾ ਘੱਟ ਬਣਦਾ ਹੋ ਗਿਆ, ਆਪਾਂ ਰੀਲਾਂ ਵਗੈਰਾ ਬਣਾ ਰਹੇ ਹਾਂ ਤਾਂ ਕਰਕੇ ਬਲੌਗ ਥੋੜਾ ਜਿਹਾ ਘੱਟ ਬਣਦਾ। ਦੇਖੋ।
ਵਜ਼ੀਰ ਖਾਨ ਨੇ ਉਸ ਵੇਲੇ ਸਮਝਾਇਆ, ਕਹਿੰਦਾ ਨਹੀਂ, ਤੂੰ ਐਵੇਂ ਦਾ ਫਿਕਰ ਨਾ ਕਰ। ਜੇ ਬਾਦਸ਼ਾਹ ਨੇ ਕਹਿ ਦਿੱਤਾ ਠੀਕ ਹੈ। ਵਜ਼ੀਰ ਖਾਨ ਦੁਬਾਰਾ ਗਿਆ। ਸਤਿਗੁਰੂ ਮਹਾਰਾਜ ਜੀ ਦਿੱਲੀ ਆਏ।
ਲੋ ਵੀ ਕਾਲੇ ਕੰਨੀ ਪਾਰਟੀ ਹੋ ਗਈ ਮਿੱਤਰੋ। ਕਾਲੇ ਪਾਰਟੀ ਕੀ ਦਾ ਖਵਾਵੇਂਗਾ ਫਿਰ?
ਹਾਂ ਹਾਂ ਵੀਰੇ। ਹੈਂ?
ਕੀ ਖਵਾਵੇਂਗਾ?
ਜਿਹੜਾ ਕੋਈ ਮਰਜ਼ੀ ਵੀਰੇ।
ਹਾਂ, ਘਰੇ ਲਿਆਤਾ ਹੋਊਗਾ ਹੁਣ ਤਾਂ ਜਿਹੜਾ ਕੋਈ ਮਰਜੀ। ਚੱਲ ਟਰਾਈਆਂ ਲੈ। ਹੈਂ, ਬੜਾ ਹਾਰਨ ਬਾਈ।
ਸੈਂਸਰ ਆ ਹਨਾ, ਹਨਾ ਸੈਂਸਰ ਵਾਲਾ ਇਹ।
ਜਾ ਗਏ ਸੀ, ਹਨੇਰਾ ਹੋ ਚੁੱਕਿਆ, ਮਿੱਟੀ ਆਪਣੇ ਅੱਗੇ ਅੱਗੇ ਜਾਂਦਾ ਹੋਇਆ। ਉਹ ਬੰਬ ਉੱਪਰ ਨੂੰ ਦੇਖੀ ਵੱਜੂਗਾ ਬਾਈ, ਵੱਜਿਆ ਨਹੀਂ, ਕੈਮਰੇ ਦੀ ਕੁਆਲਿਟੀ ਘੱਟ ਆ। ਹੈਂ, ਲਓ ਜੀ ਆਪਾਂ ਖੇੜੇ ਤੇ ਆ ਗਏ ਤੇ ਆਪਣੇ ਬੈਲੀ ਵੀ ਮਿਲਣ ਵਾਲੇ ਮਿਲ ਗਏ ਸੀ, ਪਿੰਡ ਵਾਲੇ ਵੀ। ਹੈਪੀ ਦੀਵਾਲੀ ਵੀਰੇ।
ਹੈਪੀ ਦੀਵਾਲੀ ਬਾਈ।
ਹੈਪੀ ਦੀਵਾਲੀ ਵੀਰੇ। ਚੱਲ ਮਿਲਦੇ ਆਪਾਂ ਘਰੇ। Okay okay.